ਜਿਹੜੇ ਨਾਲ ਤੇਰਾ ਦਿਲ ਕਰੇ ਤੂੰ ਉਹਦੇ ਨਾਲ ਕਰਦੇ ਭਾਈ, ਕਰਕੇ ਵਿਖਾ। ਭਰਾ ਬਾਸਕਟਬਾਲ 'ਚ ਲੱਗ ਗਿਆ ਭਾਈ।
ਹੋਰ ਪਾਣਾ ਹੋਰ ਤੇ ਰੂੜੀ ਲਿਆ ਕੇ ਖਿਲਾਰਦੇ ਤੇ ਰੂੜੀ ਮਾਰਿਆ ਵਾ।
ਤੈਨੂੰ ਕਾਹਦੇ ਪੈਸੇ ਦੇਈਦੇ ਕੰਮ ਵਾਲੀਏ?
ਤੈਨੂੰ ਕਾਹਦੇ ਪੈਸੇ ਦੇਈਦੇ? ਮੈਂ ਨੀ ਤੁਹਾਡੇ ਕੰਮ ਕੁਮ ਵਾਲੀ, ਮੈਂ ਉਹੀ ਐਨਕਾਂ ਕੱਟੀ ਜਾਂਦੀ ਆ ਤੁਹਾਡੇ ਨਾਲ। ਮੈਂ ਤਾਂ ਰੇਲ ਬਣਾਇਆ ਇਹੋ ਜਿਹੇ ਬੰਦੇ। ਸ਼ਨੀ ਐਤਵਾਰ ਜਾਣੀ ਹੋਈ ਆ ਅੱਗੇ ਵੀ ਮੈਂ ਤੇ ਚੱਲ ਜੂਗੀ।
ਤੁਰਦੀ ਨਿਕਲ ਇੱਥੋਂ, ਚੱਲ ਚੱਲ।
ਤੈਨੂੰ ਕਿ ਤੂੰ ਕੌਣ ਹੁੰਦਾ ਰੋਕਣ ਵਾਲਾ? ਮੰਮੀ ਕਰੇ ਤੇ ਕਵੇ।
ਦੀ ਵੀ ਚੜਾਈ ਆ, ਐਨਕਾਂ ਲਾਈ ਰੱਖਦੇ। ਮੱਛਰ ਤੋਂ ਲਾਈਆਂ ਜੀ। ਡਾਕਟਰ ਪਤਲਾ ਹੋਣਾ ਜਾਨਾ, ਮਤਲਬ ਡਾਈਟ ਡੂਈਟ ਤਾਂ ਵੀ ਕਰਨ ਦਾ ਜੇ।
ਕ੍ਰਿਕਟ ਦਾ।
ਕਿਵੇਂ?
ਕਹਿੰਦਾ ਕੋਈ ਤੋਂ ਸੰਭਾਲੇ ਨਹੀਂ ਜਾਂਦੇ।
ਜਿਆਦੇ ਹੋ ਗਏ ਨਾ ਜਵਾਕ ਨਾ, ਔਖਾ ਨਹੀਂ ਰਹਿਣਾ। ਆਣ ਕੇ ਜਿਹੜਾ ਫੋਨ ਚਲਾਉਣਾ, ਤੇਰੇ ਦੰਦ ਟੁੱਟਣੇ ਆ ਪੁੱਤ, ਜਬਾੜਾ ਇੱਕ ਨਹੀਂ ਰਹਿਣਾ ਮੂੰਹ 'ਚ।
ਨਹੀਂ ਤੇ ਬੈਗ ਕੁੜੀਆਂ ਦੇ ਹੱਥ ਭੇਜ ਦਿਆ ਕਰ।
ਮੰਮੀ
ਗੰਡੇ ਗੱਗੇ ਰੋੜਾ ਪੈਣਾ ਵਾ, ਜਿਹੜਾ ਮੈਨੂੰ ਕਹਿੰਦਾ ਐਨਕ ਤੋਂ ਬਿਨਾਂ ਨਹੀਂ ਪੜ੍ਹਨਾ ਆਉਂਦਾ।
ਪਲੱਸ ਟੂ ਬਾਹਰ ਕੀਤੀ ਸੱਚ, ਪਲੱਸ ਟੂ ਕਰ ਗਿਆ ਸੀ, ਮੈਂ ਹੀ ਪਾਸ ਕਰਾਇਆ ਸੀ।
ਠੀਕ ਹੋ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਇਹ ਜਵਾਕ ਨਹੀਂ ਚੱਕਿਆ ਤੂੰ, ਇਹ ਭੈਣ ਟ੍ਰੇਨਰ ਵੀ ਖਰਾਬ ਕਰਤਾ ਇਹਨੇ, ਇਹਦਾ ਬੇੜਾ ਕਰਕੇ। ਫੋਟੋ ਜਾਂ ਖਿੱਚੋ ਪੋਜ਼। ਕੀ ਕਹਿਣ ਲੱਗਾ? ਜਿਹੜੇ ਨਾਲ ਤੇਰਾ ਦਿਲ ਕਰੇ ਤੂੰ ਉਹਦੇ ਨਾਲ ਕਰਦੇ ਭਾਈ, ਕਰਕੇ ਵਿਖਾ। ਭਰਾ ਬਾਸਕਟਬਾਲ 'ਚ ਲੱਗ ਗਿਆ ਭਾਈ। ਬਾਬੇ ਥਰੋ ਜਾਓ, ਕਿੱਦਾਂ ਸੱਟੀ ਦਾ ਹੁੰਦਾ ਫਿਰ? ਓ ਵਾਓ, ਇੱਕ ਤੇਰਾ ਭਰਾ ਵਾ ਲੇਂਜੜ ਜਾਓ, ਕਿੱਥੇ ਆ ਇਹ ਲੇਂਜੜ ਆ?
ਹੋਰ ਪਾਣਾ ਹੋਰ ਤੇ ਰੂੜੀ ਲਿਆ ਕੇ ਖਿਲਾਰਦੇ ਤੇ ਰੂੜੀ। ਹੁਣੇ ਉਹ ਝਾੜੂ ਮਾਰ ਕੇ ਗਈ ਤੇ ਲੱਗਦਾ ਤੇ ਝਾੜੂ।
ਤੈਨੂੰ ਕਾਹਦੇ ਪੈਸੇ ਦੇਈਦੇ ਕੰਮ ਵਾਲੀਏ?
ਤੈਨੂੰ ਕਾਹਦੇ ਪੈਸੇ ਦੇਈਦੇ? ਮੈਂ ਨੀ ਤੁਹਾਡੇ ਕੰਮ ਕੁਮ ਵਾਲੀ, ਮੈਂ ਉਹੀ ਐਨਕਾਂ ਕੱਟੀ ਜਾਂਦੀ ਆ ਤੁਹਾਡੇ ਨਾਲ। ਮੈਂ ਤਾਂ ਰੇਲ ਬਣਾਇਆ ਇਹੋ ਜਿਹੇ ਬੰਦੇ ਦੀ।
ਜਾ ਆਪਦੇ ਘਰੇ ਫਿਰ ਜਾ,
ਜਾ ਵੜੂੰਗੀ ਮੈਂ ਆਪੇ, ਸ਼ਨੀ ਐਤਵਾਰ ਜਾਣੀ ਹੋਈ ਆ ਅੱਗੇ ਵੀ ਮੈਂ ਤੇ ਚੱਲ ਜੂਗੀ।
ਤੁਰਦੀ ਨਿਕਲ ਇੱਥੋਂ, ਚੱਲ ਚੱਲ।
ਤੈਨੂੰ ਕਿ ਤੂੰ ਕੌਣ ਹੁੰਦਾ ਰੋਕਣ ਵਾਲਾ? ਮੰਮੀ ਕਰੇ ਤੇ ਕਵੇ। ਪਰੇ ਚੱਲ ਇਥੋਂ।
ਆ ਚੱਕ। ਕੀ ਲਿਖਿਆ ਮੰਮੀ?
ਗੰਡੇ ਆ ਵੇਖ ਗੱਗੇ ਰੋੜਾ ਪੈਣਾ ਵਾ, ਜਿਹੜਾ ਮੈਨੂੰ ਕਹਿੰਦਾ ਐਨਕ ਤੋਂ ਬਿਨਾਂ ਨਹੀਂ ਪੜ੍ਹਨਾ ਆਉਂਦਾ।
ਇਹ ਭਰਾਵਾ ਮਸਾ ਹੀ ਪਾਸ ਕੀਤੀ ਗਿਆ ਦਸ ਵੇਲੇ, ਪਲੱਸ ਟੂ ਬਾਹਰ ਕੀਤੀ ਸੱਚ, ਪਲੱਸ ਟੂ ਕਰ ਗਿਆ ਸੀ, ਮੈਂ ਹੀ ਪਾਸ ਕਰਾਇਆ ਸੀ।
ਠੀਕ ਹੋ। ਆ ਗੱਗੇ ਤੇ ਪਾ ਹੋੜਾ।
ਐ ਜਾ ਭਰਾਵਾ। ਸਾਡੇ ਪਿੰਡ ਤਾਂ ਡਾਕਟਰਾਂ ਦੀ ਵੀ ਚੜਾਈ ਆ, ਐਨਕਾਂ ਲਾਈ ਰੱਖਦੇ। ਮੱਛਰ ਤੋਂ ਲਾਈਆਂ ਜੀ। ਡਾਕਟਰ ਪਤਲਾ ਹੋਣਾ ਜਾਨਾ, ਮਤਲਬ ਡਾਈਟ ਡੂਈਟ ਤਾਂ ਵੀ ਕਰਨ ਦਾ ਜੇ। ਹੈਂ ਗੁਲਾਬੀ ਦਾ ਰਾਜ ਦੱਸੋ ਤੁਸੀਂ। ਨਹੀਂ ਕਿਹੜੀ ਚੀਜ਼ ਆ ਜੀ, ਕਿਹੜਾ ਦਾਰੂ ਪੀਂਦੇ ਦੱਸੋ। ਵੇਖਾ ਇਹ ਇਹ ਸਾਡਾ ਭਾਜੀ ਵੀ ਆ, ਰਿਸ਼ਤੇਦਾਰ ਵੀ ਆ ਤੇ ਡਾਕਟਰ ਵੀ ਆ, ਫੈਮਿਲੀ ਡਾਕਟਰ। ਸਿਹਤ ਦਾ।
ਆ ਜਾਓ ਆ ਜਾਓ, ਤੁਹਾਡਾ ਪੇਸ਼ੈਂਟ ਮੇਰੇ ਮਗਰ ਬੈਠਾ ਜੇ। ਨਹੀਂ। Wow. Stand goal achieved. You pass your stand goal. Nice job. Wow. <laughs> Wow. ਕੀ ਮੁੱਦਾ ਚੱਲਣ ਦਾ ਤੁਹਾਡਾ ਦੋਵਾਂ ਦਾ?
ਕ੍ਰਿਕਟ ਦਾ।
ਕਿਵੇਂ?
ਕਹਿੰਦਾ ਕੋਈ ਤੋਂ ਸੰਭਾਲੇ ਨਹੀਂ ਜਾਂਦੇ।
ਜਿਆਦੇ ਹੋ ਗਏ ਨਾ ਜਵਾਕ ਨਾ। ਚੱਲ ਕੋਈ ਨਹੀਂ,
ਤੇ ਜੇ ਜੇ ਇਹਨੇ ਕਿਹਾ ਵੀ ਸ਼ਾਮ ਦੀ ਅਕੈਡਮੀ ਚ ਚਲਾ ਜਾ ਕਰ।
ਸ਼ਾਮ ਨੂੰ ਲੱਗਦੀ ਅੜਮੀ?
ਔਖਾ ਹੀ ਬੜਾ ਉੱਥੇ ਸ਼ਾਮ ਦੀ ਅਕੈਡਮੀ।
ਕਿਵੇਂ?
ਇੱਥੇ ਸਾਡੇ ਤੇ ਤੇ ਸਾਢੇ ਤਿੰਨ ਤੱਕ ਅਕੈਡਮੀ ਸ਼ੁਰੂ ਹੋ ਜਾਂਦੀ ਹੈ।
ਉੱਥੇ ਰਹਿ ਪਿਆ ਕਰ, ਸ਼ਾਮ ਨੂੰ ਤੈਨੂੰ ਲੱਦ ਲਿਆ ਕਰ।
ਉੱਥੇ ਰਹਿਣਾ ਔਖਾ ਬਹੁਤ ਆ।
ਔਖਾ ਨਹੀਂ ਰਹਿਣਾ, ਆਣ ਕੇ ਜਿਹੜਾ ਫੋਨ ਚਲਾਉਣਾ ਤੇਰੇ ਦੰਦ ਟੁੱਟਣੇ ਆ ਪੁੱਤ, ਜਬਾੜਾ ਇੱਕ ਨਹੀਂ ਰਹਿਣਾ ਮੂੰਹ 'ਚ।
ਨਹੀਂ ਤੇ ਬੈਗ ਕੁੜੀਆਂ ਦੇ ਹੱਥ ਭੇਜ ਦਿਆ ਕਰ।
ਕੋਈ ਨਹੀਂ, ਬੈਗ ਨੂੰ ਵੀ ਉੱਥੇ ਪਿਆ ਰਹੂ, ਅਸੀਂ ਲੱਦ ਲਿਆ ਕਰਾਂਗੇ ਇਹਨੂੰ, ਕੋਈ ਚੱਕਰ ਨਹੀਂ। ਕੱਲ ਤੋਂ ਨਹੀਂ, ਸੋਮਵਾਰ ਤੋਂ ਡਨ ਹੋ ਗਿਆ ਕੰਮ।
ਨਹੀਂ, ਜਿਹੜਾ ਸਕੂਲ ਵਾਲਾ ਬੈਗ ਆ ਉਹ ਭੇਜ ਦਿਆ ਕਰੇ।
ਲੁਕ ਦਿੱਤੀ ਆ
ਜਾਲੀ ਲਿਖਣੀ ਆ, ਜਾਲੀ ਬਸ ਹੋ ਗਿਆ।
ਬਸ, ਦੂਜਾ ਟਰਾਲਾ ਵੀ ਆਉਂਦਾ, ਉੱਤੇ ਵੀ ਲਾ ਦਈਏ, ਤਿੰਨਾਂ ਤੇ ਲਾ ਦਈਏ ਤੇ ਆਪਣਾ ਤੂੜੀ ਦਾ ਸੀਜ਼ਨ ਅੱਛਾ ਰਹਿ ਜਾਏਗਾ।
ਹੂੰ
ਐ ਵੱਡੀਆਂ ਹੀ ਲਾ ਦੀਆਂ, ਬਾਰਾਂ ਬਾਰਾਂ ਫੁੱਟੀਆਂ ਟਰਾਲੀਆਂ ਹੀ ਵੱਡੀਆਂ ਹੀ ਨਾ।
ਦਾਦਾ ਫੁੱਲ ਹੀ ਲਾ ਲੈਣਾ ਆਪਾਂ।
ਹੋਰ ਇਹ ਖੁੱਲਦਾ ਕੀਤਾ ਸੀ ਐ ਹੀ, ਨਾਲੇ ਮਜ਼ਬੂਤ ਚੀਜ਼ ਬਣਵਾਈ ਪੂਰੀ।
ਚਾਰੇ ਚੀਜ਼ਾਂ, ਟੋਪੀ ਅਲੱਗ ਖੁੱਲਦੀ, ਸਾਈਡਾਂ ਅਲੱਗ ਖੁੱਲਦੀ, ਨਿੱਕਾ ਪੀਸ ਵੀ ਅਲੱਗ ਖੁੱਲਦਾ।
ਹੋਰ ਅਸੀਂ ਚਾਰ ਲਈ ਵਰਤ ਲਿਆ ਕਰਨਾ ਇਹਨੂੰ,
ਚਾਰ ਲਈ ਜਿਹਦੇ ਲਈ ਮਰਜ਼ੀ ਵਰਤੋ,
ਪਰ ਮੂਧੀ ਹੋਣ ਦਾ ਬਹੁਤ ਡਰ ਹੁੰਦਾ ਚਾਰ ਚ ਇੰਨੀ ਉੱਚੀ।
ਉਹ ਨਹੀਂ ਹੁੰਦਾ।
ਉਹ ਭਰਾਵਾ ਮੈਂ ਪਲਟਾਈ ਪਿਛਲੀ ਵਾਰੀ ਮੈਂ, ਹਾਂ ਇਹ ਨਹੀਂ ਮੈਂ ਪਲਟਾਈ, ਦੂਜੀ ਪਲਟਾਈ ਸੀਗੀ।
ਆਵੇ ਸਿੱਧੀਆਂ ਉਂਗਲਾਂ ਕੀਤੀਆਂ ਬਾਈ ਜੀ, ਆਵੇ ਉਂਗਲਾਂ ਮੈਂ ਸਿੱਧੀਆਂ ਕੀਤੀਆਂ।
ਬਸ ਠੀਕ ਆ, ਚੱਕ ਦੋ ਕੰਮ।
ਬਾਅਦ ਚੱਕਿਆ ਗਿਆ ਕੰਮ ਉੱਤੇ
ਦੂਜੀ ਟਰਾਲੀ ਵੀ ਹੈ ਨਹੀਂ, ਕਿਉਂਕਿ ਆਪਣਾ ਮਤਲਬ ਇਹ ਘਰੇ ਹੀ ਆਪਣੇ ਵੈਲਡ ਸੈੱਟ ਸਭ ਕੁਝ, ਇਹ ਬੰਦਾ ਕਾਰੀਗਰ।
ਆ ਟੋਪੀ ਮੰਗਦਾ ਨਹੀਂ ਅੱਜ ਟੋਪੀ ਬਣ ਗਈ ਕੰਮ।
ਓਕੇ, ਚੱਕ ਦੋ ਗਰੀਬੀ। ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ? ਨਵਾਂ ਕਿ ਪੁਰਾਣਾ? ਠੀਕ ਆ, ਮੋਡੀਫਾਈ ਕਰਾਇਆ। ਹਾਂ ਵੀ, ਇਹ ਕਰਤਾਰਪੁਰੀ ਆਈ ਆ। ਹਾਂ ਵੀ,
ਆਏ ਰੌਟਾਂ ਇਹਨੇ ਕੁੱਟਤੀਆਂ ਬਾਈ ਨੇ ਦੋਨੇ।
ਹਾਂ
ਇੱਥੇ ਨਟ ਪਾ ਦੇਣਾ ਮੈਂ, ਠੀਕ ਹੈ ਜੀ।
ਬਸ ਸਹੀ ਆ।
ਹਿਲਦਾ ਨਹੀਂ ਆਵੇ ਨਟ ਪਾ ਨਾ, ਇਹ ਤਾਂ ਉਹ ਦੂਜਾ ਸਟੀਲ ਦਾ, ਇਹ ਨਹੀਂ ਮਾਰਦਾ ਆਪਣੇ ਕੋਲ ਕਈ ਸਾਲ।
ਇਹ ਗਲਿਆ ਨਹੀਂ ਨਾ, ਇਹ ਨਹੀਂ ਗਲਿਆ ਹਨਾ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।